ਤੁਸੀਂ ਪਲੀਜ਼ ਸਾਡੀ ਗੱਲਾਂ ਨੂੰ ਸੁਣੋ, ਸਾਨੂੰ ਵੀ ਇੱਕ ਵਾਰੀ ਮੀਟਿੰਗ ਟੇਬਲ ਤੇ ਬੁਲਾਓ, ਇਸ ਗੱਲ ਨੂੰ ਸੀਰੀਅਸਲੀ ਲਓ, ਵਰਨਾ ਹੋਰ ਕੀ ਆਉਣ ਵਾਲੇ ਸਮੇਂ 'ਚ ਹੁਣ ਓਪੀਡੀ ਬੰਦ ਹੋਈ ਹੈ, ਅੱਗੇ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਸਟ੍ਰਾਈਕ ਵਧੇਗੀ। ਐਮਰਜੈਂਸੀ ਸੇਵਾਵਾਂ, ਮੈਡੀਕਲ ਲੀਗਲ ਪਰਚੇ, ਪੋਸਟਮਾਰਟਮ ਸਭ ਬੰਦ ਹੋ ਜਾਣਾ।
ਪੂਰੇ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਅ, ਡਾਕਟਰਾਂ ਦੇ ਵੱਲੋਂ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਬੀਤੇ ਕਈ ਅ, ਟਾਈਮ ਤੋਂ ਸੰਘਰਸ਼ ਕੀਤਾ ਜਾ ਰਿਹਾ ਸੀ ਤੇ ਉਸ ਸੰਘਰਸ਼ ਵਿੱਚ ਉਦੋਂ ਇੱਕ ਨਵਾਂ ਮੋੜ ਆਇਆ ਜਦੋਂ ਅ, ਸਰਕਾਰ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਇਸ ਸੰਘਰਸ਼ ਦੀ ਰੂਪਰੇਖਾ ਬਦਲੀ ਗਈ। ਉਸੇ ਕੜੀ ਦੇ ਤਹਿਤ ਅੱਜ ਸਰਕਾਰੀ ਹਸਪਤਾਲ ਸਿੰਘਪੁਰ ਦੇ ਅ, ਤਮਾਮ ਡਾਕਟਰਾਂ ਦੇ ਵੱਲੋਂ ਅ, ਸਵੇਰੇ ਅੱਠ ਤੋਂ ਲੈ ਕੇ ਗਿਆਰਾਂ ਵਜੇ ਤੱਕ ਜੋ ਅੱਜ ਹੜਤਾਲ ਕੀਤੀ ਜਾ ਰਹੀ ਹੈ। ਅਸੀਂ ਇਸ ਵੇਲੇ ਖੜ੍ਹੇ ਹਾਂ ਸਰਕਾਰੀ ਹਸਪਤਾਲ ਅ, ਸਿੰਘਪੁਰ ਦੇ ਵਿਖੇ, ਜਿੱਥੇ ਕਿ ਅੱਜ ਅ, ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਵੱਖ-ਵੱਖ ਮੰਗਾਂ ਨੂੰ ਲੈ ਕੇ ਪੀਸੀਐਮਐਸ ਦੇ ਸੱਦੇ ਦੇ ਅ, ਦੇ ਤਹਿਤ ਅੱਜ ਇਹ ਹੜਤਾਲ ਕੀਤੀ ਗਈ ਹੈ। ਅਸੀਂ ਡਾਕਟਰ ਵੀ ਇੱਥੇ ਮੌਜੂਦ ਹੈ ਜੋ ਕਿ ਆਪਣੀ ਐਜੀਟੇਸ਼ਨ ਕਰ ਰਹੇ, ਆਪਣਾ ਪ੍ਰੋਟੈਸਟ ਕਰ ਰਹੇ ਨੇ। ਬਿਲਕੁਲ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਪਹਿਲੇ ਪੜਾਅ ਵਿੱਚ ਕੀਤਾ ਜਾ ਰਿਹਾ ਹੈ, ਹੋਰ ਅਲੱਗ-ਅਲੱਗ ਪੜਾਅ ਅ, ਦੇ ਵਿੱਚ ਇਹਨਾਂ ਵੱਲੋਂ ਅ, ਇਸ ਸੰਘਰਸ਼ ਦੀ ਰੂਪਰੇਖਾ ਬਦਲੀ ਜਾਵੇਗੀ। ਤਾਂ ਅਸੀਂ ਗੱਲਬਾਤ ਕਰਾਂਗੇ ਇੱਥੇ ਮੌਜੂਦ ਡਾਕਟਰਾਂ ਦੇ ਨਾਲ। ਸੋ ਅਸੀਂ ਗੱਲ ਕਰਾਂਗੇ, ਸਾਡੇ ਨਾਲ ਮੌਜੂਦ ਡਾਕਟਰ ਚੀਮਾ ਜੀ। ਅ, ਡਾਕਟਰ ਸਾਹਿਬ, ਅ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਇਹ ਐਜੀਟੇਸ਼ਨ ਪੂਰੇ ਪੰਜਾਬ ਦੇ ਵਿੱਚ ਕੀਤੀ ਗਈ, ਇੱਥੇ ਵੀ ਕੀਤੀ ਗਈ ਹੈ?
ਇਹ ਜਿਹੜੀ ਐਜੀਟੇਸ਼ਨ ਹੈ ਪੀਸੀਐਮਐਸ ਆਰਗੇਨਾਈਜੇਸ਼ਨ ਵੱਲੋਂ ਬੁਲਾਈ ਗਈ ਹੈ, ਪੂਰੇ ਪੰਜਾਬ ਦੇ ਵਿੱਚ ਹੈਗੀ। ਇਹ ਬਹੁਤ ਹੀ ਮਜਬੂਰ ਹੋ ਕੇ ਸਾਨੂੰ ਕਰਨਾ ਪਿਆ ਫਾਈਨਲੀ, ਕਿਉਂਕਿ ਅਸੀਂ ਇਹ ਦੇਖਿਆ ਕਿ ਸਰਕਾਰ ਨੂੰ ਬਤੌਰ ਰਿਕੁਐਸਟ ਵੀ ਭੇਜੇ ਸੀਗੇ, ਕਈ ਵਾਰ ਰਿਮਾਈਂਡਰਸ ਭੇਜੇ ਸੀਗੇ ਕਿ ਬਈ ਤੁਸੀਂ ਕੁਝ ਲੋਕਾਂ ਦਾ ਵੀ ਇੰਟਰਸਟ ਦੇਖੋ, ਜਨਹਿਤ ਵੀ ਵੇਖੋ, ਡਾਕਟਰਸ ਦਾ ਵੀ ਇੰਟਰਸਟ ਵੇਖੋ, ਬਟ ਉਹਦੇ ਵੱਲੋਂ ਅੱਗੋਂ ਸਰਕਾਰ ਵੱਲੋਂ ਕੋਈ ਹੰਗਾਰਾ ਨਹੀਂ ਮਿਲਿਆ ਸੀਗਾ। ਮੇਨ ਇਹਦੇ ਵਿੱਚ ਦੋ ਤਿੰਨ ਮੁੱਦੇ ਹੈਗੇ, ਜਿਨ੍ਹਾਂ ਵਿੱਚੋਂ ਇੱਕ ਸੀਗਾ ਜਿਹੜਾ ਤੁਸੀਂ ਦੇਖਿਆ ਸੀ ਹੁਣੇ ਰੀਸੈਂਟਲੀ ਕਲਕੱਤਾ ਵਿੱਚ ਜਿਹੜੇ ਜੂਨੀਅਰ ਡਾਕਟਰ ਸੀਗਾ, ਉਹਦਾ ਰੇਪ ਤੇ ਫਿਰ ਮਰਡਰ ਹੋਇਆ ਸੀਗਾ। ਕੋਈ ਉਹ ਮੈਡੀਕਲ ਕਾਲਜ ਸੀਗਾ, ਅਸੀਂ ਇੱਥੇ ਹੈਗੇ C H C, P H C, district S D H level ਤੇ। ਉੱਥੇ ਕੋਈ ਪੁਲਿਸ ਦੀ ਪ੍ਰਬੰਧਨ ਨਹੀਂ ਸੀ। ਸਾਡੇ ਕੋਲ ਵੀ ਇੱਥੇ ਕੋਈ ਸੇਫਟੀ, ਕੋਈ ਸਿਕਿਉਰਿਟੀ ਨਹੀਂ ਹੈ। ਸਾਡੇ ਕੋਲ ਇੱਥੇ ਦਿਨ ਰਾਤ ਡਿਲੀਵਰੀਜ਼ ਆਉਂਦੀਆਂ, ਲੇਡੀ ਸਟਾਫ ਹੁੰਦਾ ਹੈ, ਹੈਲਥ ਵਰਕਰਸ ਹੁੰਦੇ, ਉਹਦੇ ਵਿੱਚ ਵੀ ਮੇਲ ਫੀਮੇਲ ਹੁੰਦੇ, ਡਾਕਟਰਸ ਵੀ ਸਾਰੇ ਹੁੰਦੇ। ਇੱਥੇ ਕੋਈ ਪੁਲਿਸ ਦਾ ਕੋਈ ਇੰਤਜ਼ਾਮਾਤ ਨਹੀਂ, ਕੋਈ ਕੁਛ ਨਹੀਂ ਸੇਫਟੀ ਵਾਸਤੇ। ਇੱਕ ਬਹੁਤ ਹੀ ਇਹ ਇੰਪੋਰਟੈਂਟ ਇਸ਼ੂ ਸੀਗੀ, ਇਹਦੇ ਵੱਲੋਂ ਵੀ ਸਰਕਾਰ ਨੇ ਕੋਈ ਕਦਮ ਨਹੀਂ ਚੱਕਿਆ। ਦੂਜੀ ਗੱਲ ਸੀਗੀ ਜਿਹੜੀ ਕਿ ਬਈ ਹੁਣ ਸਰਕਾਰ ਨੇ ਬਿਆਲੀ ਸੌ ਪੋਸਟਾਂ ਸਾਡੀ ਖਾਲੀਆਂ ਸੀਗੀਆਂ, ਉਹਦੇ ਵਿੱਚੋਂ ਬਿਆਲੀ ਸੌ ਪੋਸਟਾਂ ਖਾਲੀ ਸੀਗੀ, ਉਹਦੇ ਵਿੱਚੋਂ ਕੋਈ ਦੋ ਹਜ਼ਾਰ ਅੱਠ ਸੌ ਦੇ ਵਿੱਚ ਹੀ ਸਿਰਫ ਡਾਕਟਰਸ ਹੈਗੇ। ਕੋਈ ਭਰਤੀ ਨਹੀਂ ਕੀਤੀ, ਕੋਈ ਨਵੇਂ ਡਾਕਟਰਸ ਨੂੰ ਰੱਖਿਆ ਹੀ ਨਹੀਂ। ਉਸਾ ਕਰਕੇ ਜਿਹੜਾ ਐਗਜ਼ਿਸਟਿੰਗ ਡਾਕਟਰਸ ਹੈ ਉਹਨਾਂ ਤੇ ਵਰਕਲੋਡ ਬਹੁਤ ਪੈ ਜਾਂਦਾ ਹੈ। ਐਂਡ ਅੱਜ ਕੱਲ੍ਹ ਕੀ ਹੁੰਦਾ ਹੈ ਕਿ ਬਿਮਾਰੀਆਂ ਦੀ ਰੂਪ ਰੇਖਾ ਬਹੁਤ ਬਦਲ ਗਈ ਹੈ, ਡਾਇਗਨੋਸਟਿਕਸ ਬਦਲ ਗਏ, ਸਾਰਾ ਕੁਝ ਪ੍ਰਦਾਨ ਕਰਨਾ ਹੁੰਦਾ ਲੋਕਾਂ ਨੂੰ। ਉਹ ਜਿਹੜੇ ਦੋ ਹਜ਼ਾਰ ਅੱਠ ਸੌ ਡਾਕਟਰਸ ਉਹਨਾਂ ਨੇ ਕਿੰਨਾ ਕੁ ਕਰ ਲੈਣਾ ਹੈ? ਹੁਣ ਅਸੀਂ ਚੌਵੀ ਘੰਟੇ, ਅਠਤਾਲੀ ਘੰਟੇ, ਬਹੱਤਰ ਘੰਟੇ ਡਿਊਟੀਆਂ ਕਰਦੇ ਆ, ਪਰ ਇਹਦਾ ਇਹ ਮਤਲਬ ਨਹੀਂ ਕਿ ਬਈ ਕੋਈ ਹੈਲਥ ਕੇਅਰ ਦੇ ਵਿੱਚ ਇੰਪਰੂਵਮੈਂਟ ਹੋ ਰਹੀ ਹੈ। ਸੋ ਇਹ ਸਰਕਾਰ ਦੇ ਪੱਧਰ ਵੱਲੋਂ ਹੋਣਾ ਚਾਹੀਦਾ ਸੀ ਕੋਈ ਭਰਤੀ ਕਰਾਏ, ਉਹਨਾਂ ਖਾਲੀ ਪੋਸਟਾਂ ਨੂੰ ਪੂਰਾ ਕਰਾਏ, ਤਾਂ ਕਿ ਲੋਕਾਂ ਨੂੰ ਹੋਰ ਚੰਗੀ ਅਸੀਂ ਮੈਡੀਕਲ ਸਹੂਲਤਾਂ ਦੇ ਸਕੀਏ।
ਤੀਜਾ ਇਹਦੇ 'ਚ ਸੀਗਾ ਕਿ ਆਪਣਾ ਜਿਹੜੇ ਵੀ ਡਾਕਟਰਸ ਹੈਗੇ ਇਹਦੇ 'ਚ ਸਾਰੇ ਪੀਸੀਐਮਐਸ ਕਾਡਰ ਦੇ ਵਿੱਚ, ਐਜ਼ ਕੰਪੇਅਰਡ ਸਾਡੇ ਹਰਿਆਣਾ ਜਾਂ ਦਿੱਲੀ ਦੇ ਡਾਕਟਰਸ ਹੈਗੇ, ਉਹਨਾਂ ਦੀ ਤਰੱਕੀ ਕਾਫੀ ਜ਼ਿਆਦਾ ਹੋ ਜਾਂਦੀ ਹੈ, ਉਹਨਾਂ ਦੀ ਅੱਗੇ ਪ੍ਰਮੋਸ਼ਨ ਚੈਨਲਸ ਖੁੱਲ੍ਹੇ ਹੋਏ ਆ ਸਾਰੇ। ਸਾਡਾ ਇੱਥੇ ਹੈ ਕਿ ਬਈ ਕੋਈ ਭਰਤੀ ਇੱਕ ਵਾਰੀ ਡਾਕਟਰ ਆ ਗਿਆ ਬਤੌਰ, ਅੱਗੇ ਕੋਈ ਪ੍ਰਮੋਸ਼ਨ ਹੀ ਨਹੀਂ ਹੁੰਦੀ। ਚਾਰ ਨੌ ਚੌਦਾਂ ਸਕੇਲ ਸੀਗਾ, ਉਹ ਵੀ ਬੰਦ ਕੀਤਾ ਹੋਇਆ ਹੈ। ਸੋ ਇਸ ਕਰਕੇ ਜੋ ਡਾਕਟਰ ਜਿੱਥੇ ਉੱਥੇ ਹੀ ਸਟੈਗਨੈਂਟ ਹੋ ਗਿਆ ਹੈ। ਸੋ ਇਵੈਂਚੁਅਲੀ ਕੀ ਹੁੰਦਾ ਕਿ ਬੰਦੇ ਦਾ ਵਰਕ ਪ੍ਰਤੀ ਫਿਰ ਉਹ ਲਗਾਵ ਹੈ ਉਹ ਘੱਟ ਜਾਂਦਾ, ਕਿਉਂਕਿ ਉਹਨੂੰ ਪਤਾ ਮੇਰੇ ਅੱਗੇ ਕੋਈ ਤਰੱਕੀ ਨਹੀਂ ਹੋਣ ਵਾਲੀ, ਕੋਈ ਪ੍ਰਮੋਸ਼ਨ ਚੈਨਲ ਹੀ ਨਹੀਂ ਹੈ। ਸੋ ਉਸੇ ਮਤਲਬ ਇਹ ਗੱਲਾਂ ਸੀਗੀਆਂ ਜਿਹਦੇ ਵਿੱਚ ਕਿ ਆਪਾਂ ਕੋਸ਼ਿਸ਼ ਕਰਦੇ ਸੀਗੇ ਵੀ ਸਰਕਾਰ ਦਾ ਧਿਆਨ ਕਿਸੇ ਤਰੀਕੇ ਨਾਲ ਇਸ ਚੀਜ਼ ਵੱਲ ਲੈ ਕੇ ਆਈਏ, ਬਟ ਸੈਡਲੀ ਗੱਲ ਇਹ ਹੋਈ ਕਿ ਕਾਫੀ ਮਜਬੂਰ ਹੋ ਕੇ ਸਾਨੂੰ ਇਹ ਅੱਜ ਦੀ ਹੜਤਾਲ ਦੀ ਕਾਲ ਦੇਣੀ ਪਈ। ਤੇ ਮੇਰੀ ਤੇ ਬਾਕੀ ਡਾਕਟਰਸ ਤੇ ਸਾਰੇ ਸਟਾਫ ਵੱਲੋਂ ਇਹੀ ਰਿਕੁਐਸਟ ਹੈਗੀ ਸਰਕਾਰ ਨੂੰ ਕਿ ਬਈ ਤੁਸੀਂ ਪਲੀਜ਼ ਸਾਡੀ ਗੱਲਾਂ ਨੂੰ ਸੁਣੋ, ਸਾਨੂੰ ਵੀ ਇੱਕ ਵਾਰੀ ਮੀਟਿੰਗ ਟੇਬਲ ਤੇ ਬੁਲਾਓ, ਇਸ ਗੱਲ ਨੂੰ ਸੀਰੀਅਸਲੀ ਲਓ, ਵਰਨਾ ਹੋਰ ਕੀ ਆਉਣ ਵਾਲੇ ਸਮੇਂ 'ਚ ਹੁਣ ਓਪੀਡੀ ਬੰਦ ਹੋਈ ਹੈ, ਅੱਗੇ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਸਟ੍ਰਾਈਕ ਵਧੇਗੀ, ਐਮਰਜੈਂਸੀ ਸੇਵਾਵਾਂ, ਮੈਡੀਕਲ ਲੀਗਲ ਪਰਚੇ, ਪੋਸਟਮਾਰਟਮ ਸਭ ਬੰਦ ਹੋ ਜਾਣਾ। ਉਹਦੇ ਨਾਲ ਤਕਲੀਫ ਕਿਹਨੂੰ ਹੋਣੀ ਹੈ? ਆਮ ਆਦਮੀ ਨੂੰ ਹੀ ਤਕਲੀਫ ਹੋਣੀ ਹੈ। ਇਹ ਉਹੀ ਆਮ ਆਦਮੀ ਪਾਰਟੀ ਹੈ ਜਿਨ੍ਹਾਂ ਨੇ ਦੋ ਸਾਲ ਢਾਈ ਸਾਲ ਪਹਿਲੇ ਇਹਨਾਂ ਲੋਕਾਂ ਨੂੰ ਵੋਟ ਦਿੱਤੀ ਸੀ ਤਾਂ ਆਮ ਆਦਮੀ ਪਾਰਟੀ ਨੂੰ ਜਿਤਾਇਆ ਸੀਗਾ। ਸੋ ਇਹ ਹੱਥ ਜੋੜ ਕੇ ਬੇਨਤੀ ਹੈ ਪੀਸੀਐਮਐਸ ਆਰਗੇਨਾਈਜੇਸ਼ਨ ਵੱਲੋਂ ਸਰਕਾਰ ਨੂੰ ਕਿ ਬਈ ਤੁਸੀਂ ਪਲੀਜ਼ ਅਗਰ ਹੋ ਸਕੇ ਤੇ ਸ਼ਾਂਤੀਮਈ ਤਰੀਕੇ ਨਾਲ ਇਸ ਗੱਲ ਦਾ ਹਿੱਲਾ ਕੀਤਾ ਜਾਏ। ਸਾਨੂੰ ਇਹ ਕਦਮ ਨਾ ਚੱਕਣਾ ਪਏ ਕਿ ਅਸੀਂ ਕੱਲ੍ਹ ਐਮਰਜੈਂਸੀ ਬੰਦ ਕਰਕੇ ਬਤੌਰ ਪੂਰੇ ਤੌਰ ਧਰਨਾ ਹੀ ਲਾਈਏ। ਓਪੀਡੀ ਅੱਜ ਵੈਸੇ ਵੀ ਕਾਫੀ ਘੱਟ ਹੋ ਗਈ ਹੈ। ਆਉਣ ਵਾਲੇ ਟਾਈਮ 'ਤੇ ਜਿੰਨਾ ਛੇਤੀ ਰਿਡਿਊਸ ਹੋ ਸਕੇ ਇਹ ਸਟ੍ਰਾਈਕ ਆਪਾਂ ਕਾਲ ਆਫ ਕਰੀਏ, ਸਾਨੂੰ ਵੀ ਖੁਸ਼ੀ ਹੋਏ ਕਿ ਬਈ ਸਾਡੀ ਸਰਕਾਰ ਹੈ, ਉਹਨੇ ਕੁਝ ਕੀਤਾ ਸਾਡੇ ਲਈ ਵੀ। ਇਹੀ ਬੇਨਤੀ ਸੀ।
ਡਾਕਟਰ ਸਾਹਿਬ, ਨੈਕਸਟ ਪੜਾਅ ਲਈ ਕਿ- ਕਿੰਨਾ ਟਾਈਮ ਤੁਹਾਡੀ ਜਥੇਬੰਦੀ ਵੱਲੋਂ, ਅੱਜ ਅੱਠ ਤੋਂ ਗਿਆਰਾਂ ਦੀ ਕਾਲ ਤੋਂ ਬਾਅਦ ਤੁਹਾਡੀ ਵੀ ਕਿਤੇ ਗੱਲ ਹੋਈ ਹੋਣੀ ਜਥੇਬੰਦੀ ਵੱਲੋਂ, ਹੁਣ ਅਗਲਾ ਟਾਈਮ ਕੀ ਦਿੱਤਾ ਗਿਆ ਵੀ ਅਗਰ ਇੰਨੇ ਟਾਈਮ ਤੱਕ ਮੰਗ ਨਾ ਮੰਨੀ ਜਾਂਦੀ ਹੈ ਤਾਂ ਅਗਲੀ ਹੜਤਾਲ ਦਾ ਅਗਲਾ ਐਕਸ਼ਨ ਕੀਤਾ ਜਾਵੇਗਾ?
ਅਸੀਂ ਇੱਕੀ ਤਰੀਕ ਤੱਕ ਦਾ ਸਮੇਂ ਹੈਗਾ ਸਾਡੇ ਕੋਲ, ਠੀਕ ਹੈ। ਅਸੀਂ ਦੇਖ ਰਹੇ ਕਿ ਵੀ ਸਰਕਾਰ, ਇਹ ਨਹੀਂ ਅਸੀਂ ਹੋਣਾ ਚਾਹੀਦਾ ਕਿ ਵੀ ਅਸੀਂ ਸਰਕਾਰ ਨੂੰ ਕਹਿ ਦਿੱਤਾ ਜੀ ਸਾਨੂੰ ਦੋ ਦਿਨਾਂ ਦੇ ਵਿੱਚ ਹੀ ਫੈਸਲਾ ਦਿਓ। ਉਹਨਾਂ ਨੂੰ ਵੀ ਟਾਈਮ ਅਸੀਂ ਦਿੱਤਾ ਹੋਇਆ ਇੱਕੀ ਤਰੀਕ ਤੱਕ। ਅਸੀਂ ਤੇ ਪਹਿਲੇ ਤੌਰ ਤੇ ਬਲਕਿ ਇਹ ਸਟ੍ਰਾਈਕ ਬੁਲਾਣੀ ਹੀ ਨਹੀਂ ਸੀਗੀ ਅਗਰ ਸਰਕਾਰ ਨੇ ਸਾਡੀ ਗੱਲ ਪਹਿਲੇ ਸੁਣ ਲਈ ਹੁੰਦੀ, ਪਰ ਮਜਬੂਰ ਹੋ ਕੇ ਇਹ ਹੜਤਾਲ ਤੇ ਆ ਸਾਨੂੰ ਆਉਣਾ ਪਿਆ ਹੈ। ਸੋ ਇਸ ਕਰਕੇ ਮੈਂ ਅੱਜ ਵੀ ਦੇਖਿਆ ਸੀ ਲੋਕਾਂ 'ਚ ਕਾਫੀ ਰੋਸ਼ ਸੀਗਾ ਇਸ ਗੱਲ ਦਾ, ਗੁੱਸਾ ਸੀਗਾ ਕਿ ਬਈ ਅੱਜ ਡਾਕਟਰਸ ਬੈਠੇ ਵੀ ਸੀਗੇ ਪਰ ਉਹ ਅਟੈਂਡ ਨਹੀਂ ਕੀਤਾ ਉਹਨਾਂ ਨੇ। ਅਸੀਂ ਹੁਣ ਤੇ ਚਲੋ ਐਮਰਜੈਂਸੀ ਸੇਵਾਵਾਂ ਹੈ, ਮੈਡੀਕੋ ਲੀਗਲ ਪਰਚੇ, ਜੇਲ੍ਹ ਡਿਊਟੀ ਸਭ ਕਰ ਰਹੇ ਹੈ, ਬਟ ਜਿੱਦਾਂ ਦਾ ਟਾਈਮ ਲੰਘ ਰਿਹਾ ਹੈ, ਇਹ ਹੁਣ ਸਰਕਾਰ ਦੇ ਉੱਤੇ ਹੈ, ਇਹ ਸਰਕਾਰ ਦੇ ਕੋਰਟ ਦੇ ਵਿੱਚ ਗੱਲ ਹੈ ਕਿ ਬਈ ਤੁਸੀਂ ਕੀ ਕਾਰਵਾਈ ਕਰਦੇ ਹੋ ਸਾਡੀ ਡਿਮਾਂਡ ਤੇ।
ਜੇ ਗੱਲ ਕਰੀਏ ਸਿਕਿਉਰਿਟੀ ਦੀ ਗੱਲ ਕੀਤੀ ਹੈ, ਵਾਕਈ ਅ, ਜੇ ਮੈਂ ਗੱਲ ਕਰਾਂ ਡਾਕਟਰਾਂ ਦੀ, ਹਸਪੀਟਲ ਸਿਕਿਉਰਿਟੀ ਸਟਾਫ ਦੀ ਸਿਕਿਉਰਿਟੀ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਵਿੱਚ ਅਗਰ ਪੁਲਿਸ ਥਾਣੇ ਦੀ ਗੱਲ ਕਰੀਏ, ਪੁਲਿਸ ਥਾਣੇ ਵਾਲੇ ਕਹਿ ਰਹੇ ਕਿ ਸਾਡੇ ਕੋਲ ਨਫਰੀ ਘੱਟ ਹੈ, ਤੁਹਾਨੂੰ ਲੱਗਦਾ ਕਿ ਸਰਕਾਰ ਵੱਲੋਂ ਕੋਈ ਅਲੱਗ ਤੋਂ ਇੱਕ ਇੱਕ ਇਸ ਲਈ ਇੱਕ ਅਲੱਗ ਤੋਂ ਪੈਨਲ ਬਣਾ ਕੇ ਜਿਹੜੀਆਂ ਇੱਕ ਅਲੱਗ ਸਿਕਿਉਰਿਟੀ ਸਿਸਟਮ ਹਸਪਤਾਲਾਂ ਲਈ ਬਣਾਇਆ ਜਾਣਾ ਚਾਹੀਦਾ?
ਇਹ ਬਿਲਕੁਲ ਜੀ, ਇਹ ਬਹੁਤ ਹੀ ਅੱਛੀ ਗੱਲ ਹੈ, ਬਹੁਤ ਹੀ ਅੱਛੀ ਰਾਏ ਹੈ ਵੀ ਮਤਲਬ ਸਰਕਾਰ ਵੱਲੋਂ ਇਹ ਹੋਣੀ ਚਾਹੀਦੀ ਹੈ ਪੁੱਟ ਅਪ ਕਿ ਬਈ ਚਲੋ ਅਸੀਂ ਨਹੀਂ ਕਹਿੰਦੇ ਕਿ ਤੁਸੀਂ ਸਾਨੂੰ ਪੰਜਾਬ ਪੁਲਿਸ ਵਿੱਚੋਂ ਪ੍ਰੋਪਰ ਇੱਥੇ ਥਾਣੇ ਤੋਂ ਕੱਢ ਕੇ ਇੱਥੇ ਪ੍ਰੋਪਰ ਇੱਕ ਚੌਂਕੀ ਬਣਾ ਦਿਓ, ਉਹ ਨਹੀਂ ਅਸੀਂ ਕਹਿ ਰਹੇ।
ਅਸੀਂ ਕਹਿ ਰਹੇ ਕਿ ਕੋਈ ਤੇ ਪ੍ਰਬੰਧ ਹੋਣਾ ਚਾਹੀਦਾ। ਦੇਖੋ, ਮੈਂ ਦੋ ਹਜ਼ਾਰ ਚੌਦਾਂ ਤੋਂ ਆਇਆ ਸੀਗਾ ਇਸ ਕਾਡਰ 'ਚ, ਉਸ ਤੋਂ ਬਾਅਦ ਅੱਜ ਦੀ ਤਰੀਕ ਤੱਕ ਕਈ ਸਾਰੇ ਹਮਲੇ ਹੋਏ ਹੈ। ਦੋ ਦਿਨ ਪਹਿਲੇ ਆਪਣੇ ਹਸਪੀਟਲ ਡਾਕਟਰ ਸਾਹਿਬ ਉੱਥੇ ਨੰਗਲ 'ਚ ਸੀਗੇ, ਉਹਨਾਂ ਤੇ ਹਮਲਾ ਹੋਇਆ ਹੈ, ਉਹਦੀ ਵੀ ਐਫ ਆਈ ਆਰ ਹੋਈ ਹੈ, ਬਤੌਰ ਕੰਪਲੇਂਟ ਹੈ, ਉਹ ਚੱਲ ਰਹੀ ਤਫਤੀਸ਼ ਉਸ ਮਾਮਲੇ ਦੀ। ਸੋ ਸਾਨੂੰ ਇਹ ਨਹੀਂ ਉਡੀਕਣਾ ਕਿ ਬਈ ਚਲੋ ਜਦੋਂ ਹਮਲਾ ਹੋ ਗਿਆ, ਜਦੋਂ ਅਟੈਕ ਹੋ ਗਿਆ ਕਿਸੇ ਤੇ, ਹੈਲਥ ਸਟਾਫ ਤੇ ਜਾਂ ਡਾਕਟਰ ਤੇ, ਤੇ ਫਿਰ ਆਪਾਂ ਕਾਰਵਾਈ ਕਰੀਏ। ਇੱਕ ਸਿੰਪਲ ਜਿਹਾ ਗੱਲ ਹੈ, ਸਰਕਾਰ ਦੇ ਹੱਥ 'ਚ ਸਾਰੇ ਰਸੂਖ ਹੁੰਦੇ ਹੈ, ਉਹ ਇੱਕ ਵੱਖਰਾ ਸਿਕਿਉਰਿਟੀ ਕਾਡਰ ਬਣਾ ਦੇ ਸਾਰੇ ਹਸਪੀਟਲ ਲਈ, ਪੰਜਾਬ ਲਈ। ਹਾਂਜੀ।
ਸੋ ਅ, ਡਾਕਟਰ ਚੀਮਾ ਨਾਲ ਗੱਲਬਾਤ ਹੋਈ ਹੈ। ਵੱਖ-ਵੱਖ ਮੰਗਾਂ ਦਾ ਅ, ਪ੍ਰਤੀ ਸਰਕਾਰ ਦਾ ਧਿਆਨ ਇਹਨਾਂ ਵੱਲੋਂ ਇੱਕ ਅ, ਹਲਕੇ ਛੋਟੇ ਪ੍ਰੋਟੈਸਟ ਅ, ਰਾਹੀਂ ਲਿਆਉਣ ਦੀ ਕੋਸ਼ਿਸ਼ ਕੀਤੀ ਕਿ ਭਾਵੇਂ ਕਿ ਦੋ ਤਿੰਨ ਘੰਟੇ ਵਿੱਚ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਲੇਕਿਨ ਡਾਕਟਰਾਂ ਦਾ ਇਹ ਮੰਨਣਾ ਕਿ ਅਸੀਂ ਵੀ ਨਹੀਂ ਚਾਹੁੰਦੇ ਕਿ ਲੋਕ ਪਰੇਸ਼ਾਨ ਹੋ, ਕਿ ਸਰਕਾਰ ਜਿੰਨੀ ਜਲਦੀ ਸਾਡੀਆਂ ਮੰਗਾਂ ਮੰਨ ਲਵੇਗੀ, ਉਨੀ ਜਲਦੀ ਹੀ ਸਾਡੇ ਵੱਲੋਂ ਇਹ ਜੋ ਆਉਣ ਵਾਲੇ ਸਮੇਂ 'ਚ ਜੋ ਅਗਲੇ ਪੜਾਵਾਂ ਦੀ ਐਕਸ਼ਨ ਦੀ ਕਾਲ ਦਿੱਤੀ ਗਈ ਹੈ, ਉਹ ਰੱਦ ਕਰ ਦਿੱਤੀ ਜਾਵੇਗੀ ਤੇ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ ਤੇ ਡਾਕਟਰ ਮੁੜ ਤੋਂ ਆਪਣੇ ਉਸੇ ਤਰੀਕੇ ਨਾਲ ਤਨਦੇਹੀ ਨਾਲ ਡਿਊਟੀ ਕਰਨਗੇ। ਸੋ ਅਸੀਂ ਵੀ ਸਰਕਾਰ ਨੂੰ ਅਪੀਲ ਕਰਦੇ ਕਿ ਇਹਨਾਂ ਦੀਆਂ ਜੋ ਮੰਗਾਂ ਜਾਇਜ਼ ਨੇ, ਉਸ ਨੂੰ ਮੰਨਿਆ ਜਾਣਾ ਚਾਹੀਦਾ ਤੇ ਡਾਕਟਰਾਂ ਦੀ ਸਿਕਿਉਰਿਟੀ ਦੀ ਵਿਵਸਥਾ ਵਾਕਈ ਹੀ ਕੀਤੀ ਜਾਣੀ ਚਾਹੀਦੀ ਹੈ। ਸੋ ਅੱਜ ਦੀ ਹੜਤਾਲ ਸੰਬੰਧੀ ਅਸੀਂ ਡਾਕਟਰ ਨਾਲ ਗੱਲਬਾਤ ਕੀਤੀ, ਉਹਨਾਂ ਆਪਣਾ ਪੱਖ ਰੱਖਿਆ, ਅਸੀਂ ਮਰੀਜ਼ਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਾਡੇ ਕੋਲ ਬੈਠੇ ਬਾਬਾ ਜੀ, ਅੱਜ ਸਵੇਰ ਤੋਂ ਅੱਠ ਤੋਂ ਲੈ ਕੇ ਗਿਆਰਾਂ ਵਜੇ ਤੱਕ ਡਾਕਟਰਾਂ ਦੀ ਹੜਤਾਲ ਚੱਲੇਗੀ, ਤੁਸੀਂ ਦਵਾਈ ਲੈਣ ਆਏ, ਲੋਕਾਂ ਨੂੰ ਖੱਜਲ ਖੁਆਰ ਹੋਣਾ ਪਿਆ, ਕੀ ਕੀ ਕਹਿਣਾ ਵਾ ਇਸ ਬਾਰੇ ਸਰਕਾਰ ਨੂੰ, ਕੋਈ ਕੋ- ਕੀ ਕਹੋਗੇ ਤੁਸੀਂ?
ਦੇਖੋ, ਜਿਹੜੀ ਸਰਕਾਰ ਹੈ, ਇਹ ਡਾਕਟਰ ਦੀਆਂ ਮੰਗਾਂ ਇਹਨਾਂ ਨੂੰ ਮੰਨ ਲੈਣੀਆਂ ਚਾਹੀਦੀਆਂ, ਆਮ ਜਨਤਾ ਨੂੰ ਪਰੇਸ਼ਾਨੀ ਹੋ ਰਹੀ ਹੈ।
ਠੀਕ ਹੈ ਜੀ। ਮਤਲਬ ਜਿੱਦਾਂ ਹੁਣ ਸਵੇਰ ਤੱਕ ਕਈ ਮਰੀਜ਼ ਆਏ, ਆ ਕੇ ਮੁੜ ਗਏ, ਲੋਕਾਂ ਨੂੰ ਪਹਿਲਾਂ ਪਤਾ ਨਹੀਂ ਸੀ ਹੜਤਾਲ ਸੀ, ਇੱਕੋ ਦਮ ਪਤਾ ਲੱਗਿਆ, ਘਰ ਤੋਂ ਆਏ, ਪਤਾ ਲੱਗਿਆ ਇੱਥੇ ਕਿ ਹੜਤਾਲ ਹੈ।
ਦੇਖੋ, ਪਰੇਸ਼ਾਨੀ ਤਾਂ ਹੁੰਦੀ ਹੋਈ, ਹਰ ਇੱਕ ਬੰਦਾ ਆਪਣਾ ਟਾਈਮ ਕੱਢ ਕੇ ਆਉਂਦਾ ਜੀ, ਮਜਬੂਰੀ ਕਰਕੇ ਆਉਂਦਾ ਜੀ, ਜਾਂ ਕੋਈ ਬਿਮਾਰ ਹੁੰਦਾ ਕਿਸੇ ਤਰ੍ਹਾਂ, ਮਜਬੂਰੀ ਖਾਤਰ ਆ ਰਿਹਾ ਜੀ ਬੰਦਾ। ਇੱਥੇ ਜਾ ਕੇ ਡਾਕਟਰ ਦੀ ਹੜਤਾਲ ਦਾ ਪਤਾ ਲੱਗਦਾ, ਬੰਦੇ ਦਾ ਪਰੇਸ਼ਾਨ ਹੁੰਦਾ ਜੀ ਬੰਦਾ।
ਖੱਜਲ ਖੁਆਰ। ਠੀਕ। ਸੋ ਮ- ਮਰੀਜ਼ਾਂ 'ਚ ਵੀ ਪਰੇਸ਼ਾਨੀ ਦਾ ਆਲਮ ਹੈ ਇਸ ਗੱਲ ਨੂੰ ਲੈ ਕੇ ਕਿ ਅਗਰ ਅ, ਡਾਕਟਰਾਂ ਦੀਆਂ ਜਿਹੜੀਆਂ ਮੰਗਾਂ ਨੂੰ ਮੰਨਿਆ ਜਾਣਾ ਚਾਹੀਦਾ ਕਿ ਲੋਕ ਸਵੇਰ ਤੋਂ ਹੀ ਪਰੇਸ਼ਾਨ ਆ ਰਹੇ ਆ ਰਹੇ ਨੇ, ਕਿਉਂਕਿ ਰਾਤ ਹੀ ਕੋਲ ਦਿੱਤੀ ਗਈ ਅੱਠ ਤੇ ਵੀ ਅ, ਇਹਨਾਂ ਦੀ ਹੜਤਾਲ ਹੈ। ਇੱਕਦਮ ਸਵੇਰੇ ਲੋਕਾਂ ਨੂੰ ਜਦੋਂ ਇੱਥੇ ਆ ਕੇ ਪਤਾ ਲੱਗਦਾ ਕਿ ਹੜਤਾਲ ਹੁੰਦੀ ਤਾਂ ਤਾਂ ਲੋਕਾਂ 'ਚ ਵੀ ਕਿਤੇ ਨਾ ਕਿਤੇ ਅ, ਇਸ ਗੱਲ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਖੱਜਲ ਖੁਆਰੀ ਉਹਨੂੰ ਕਰਨੀ ਪਈ। ਸੋ ਇਹਨਾਂ ਅ, ਮਰੀਜ਼ਾਂ ਵੱਲੋਂ ਵੀ ਅਪੀਲ ਹੈ ਕਿ ਤੇ, ਅ, ਸਰਕਾਰ ਨੂੰ ਇਹਨਾਂ ਡਾਕਟਰਾਂ ਦੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ ਤਾਂ ਜੋ ਨਾ ਹੀ ਮਰੀਜ਼ਾਂ ਨੂੰ ਕੋਈ ਪਰੇਸ਼ਾਨੀ ਹੋਵੇ, ਨਾ ਹੀ ਸਰਕਾਰ ਨੂੰ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਹੋਵੇ। ਆਪਣੇ ਸਹਿਯੋਗੀ ਮੋਨੂ ਮੂਸਾਵਰ ਨਾਲ Mera Punjab News ਤੋਂ ਦਿਨੇਸ਼ ਹੱਲਨ, nurpurbedi, Rupnagar.